ਦੋ ਮੁਰੱਬਿਆਂ ਦੀ ਔਰਗੈਨਿਕ ਖੇਤੀ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ, ਪਰ ਬਾਈ ਕਰਦਾ। ਸਤਿ ਸ਼੍ਰੀ ਅਕਾਲ ਦੋਸਤੋ, ਰਾਜਸਥਾਨ ਦੇ ਟੂਰ ਤੇ ਆਏ ਆ, ਤੁਹਾਨੂੰ ਪਤਾ ਹੀ ਹੈ ਨਾ, ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਅੱਜ ਬਾਈ ਆਪਾਂ ਵਿਸ਼ਵਿੰਦਰ ਸਿੰਘ ਪੰਨੂ ਕੋਲ ਪਹੁੰਚੇ ਆ। ਆਪਾਂ ਅਕਸਰ ਹੀ ਦੇਖਦੇ ਆ, ਹਰੇਕ ਬੰਦਾ ਕਹਿ ਦਿੰਦਾ ਵੀ ਅਸੀਂ ਵੀ ਔਰਗੈਨਿਕ ਜਿਹੜੀ ਖੇਤੀ ਕਰਦੇ ਆ, ਪਰ ਬਾਈ ਔਰਗੈਨਿਕ ਦਾ ਨਾਮ ਬਹੁਤ ਵੱਡਾ ਹਨਾ। ਤੇ ਬਾਈ ਦੀ ਦੋ ਮੁਰੱਬਿਆਂ ਦੀ ਖੇਤੀ ਆ, ਸੁਣ ਕੇ ਹੈਰਾਨੀ ਹੋਊਗੀ ਵੀ ਦੋ ਮੁਰੱਬਿਆਂ ਦੀ ਔਰਗੈਨਿਕ ਖੇਤੀ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ, ਪਰ ਬਾਈ ਕਰਦਾ, ਠੀਕ ਆ। ਤੇ ਇੱਧਰ ਤੁਸੀਂ ਇੱਧਰ ਪਹਿਲਾਂ ਕੈਮਰਾ ਮਾਰ ਕੇ ਦਿਖਾ ਦਿਓ, ਇਹ ਸਾਰੇ ਦੋ ਮੁਰੱਬੇ ਆ, ਕੋਈ ਇਹ ਚੀਜ਼ ਨਹੀਂ ਗੀ ਵੀ ਇੱਕ ਚੀਜ਼ ਦੀ ਕਰਦਾ। ਬਹੁਤ ਭਾਂਤੀ ਖੇਤੀ ਹੁੰਦੀ ਹੈ ਇੱਥੇ ਤੇ ਬਹੁਤ ਜ਼ਿਆਦਾ ਔਖੀ ਆ। ਗਰਾਊਂਡ ਲੈਵਲ ਤੇ ਤੁਸੀਂ ਵੀ ਆ ਕੇ ਦੇਖ ਸਕਦੇ ਆ, ਕਦੋਂ ਵੀ ਵਿਜ਼ਿਟ ਕਰੋ ਰਾਜਸਥਾਨ, ਸਾਰਾ ਕੁਝ ਦੱਸਾਂਗੇ ਤੁਹਾਨੂੰ, ਐਡਰੈਸ ਵੀ ਦੱਸਾਂਗੇ, ਬਾਈ ਤੋਂ ਜਾਣਕਾਰੀ ਵੀ ਲਵਾਂਗੇ। ਬਾਈ ਸਾਰਿਆਂ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜਿਵੇਂ ਮੈਂ ਦੱਸ ਹੀ ਦਿੱਤਾ ਹਨਾ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਹਊਆ ਬਣਾਤਾ ਇੱਕ ਵੀ ਸਟਾਰਟਿੰਗ 'ਚ ਕੋਈ ਕਨਾਲ ਦੋ ਕਨਾਲ ਤੋਂ ਕਿੱਲੇ ਦੋ ਕਿੱਲੇ ਤੇ ਵੀ ਕਹਿੰਦਾ ਬਾਈ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ, ਪਰ ਔਰਗੈਨਿਕ ਕਹਿ ਕੇ ਵੇਚਿਆ ਉਸੇ ਚੀਜ਼ ਨੂੰ ਜਾਂਦਾ ਜਿਹੜੀ ਆਪਣੇ ਆਪਾਂ ਔਰਗੈਨਿਕ ਸਮਝ ਕੇ ਲੈ ਲੈਂਦੇ ਆ, ਰੇਟ ਵੀ ਆਪਣੇ ਤੋਂ ਦੁੱਗਣਾ ਲਿਆ ਜਾਂਦਾ, ਪਰ ਉਹ ਸਹੀ ਔਰਗੈਨਿਕ ਪਹੁੰਚਦੀ ਨਹੀਂ।
ਹਾਂਜੀ। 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 ਬਿਲਕੁਲ। ਹਾਂਜੀ। ਹਾਂਜੀ, ਨਹੀਂ ਪਹੁੰਚਦੀ ਗੀ ਔਰਗੈਨਿਕ।
ਹਾਂਜੀ।
ਜਿਵੇਂ ਹੁਣ ਅਸੀਂ ਸਰਟੀਫਿਕੇਟ ਵਾਸਤੇ ਫਾਈਲ ਲਾਉਂਦੇ ਹਾਂ, ਤਾਂ ਏਜੰਸੀ ਇਹ ਮੰਨਦੀ ਹੈ ਕਿ ਵੀ ਤੁਸੀਂ ਤਿੰਨ ਸਾਲ ਤੁਹਾਡਾ ਕਨਵਰਜ਼ਨ ਪੀਰੀਅਡ ਹੁੰਦਾ, ਉਸ ਪੀਰੀਅਡ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਮਿਲਦਾ, ਕਿਉਂਕਿ ਜਿਹੜੇ ਕੈਮੀਕਲ ਆਪਾਂ ਯੂਜ਼ ਕੀਤੇ ਹੁੰਦੇ ਆਪਣੇ ਖੇਤ ਦੇ ਵਿੱਚ, ਤੇ ਉਹਨਾਂ ਦਾ ਰੈਜ਼ੀਡਿਊ ਦੋ ਤਿੰਨ ਸਾਲ ਲੱਗਦੇ ਆ ਉਹਨੂੰ ਬਿਲਕੁਲ ਖਤਮ ਹੋਣ ਦੇ ਵਿੱਚ।
ਹੂੰ। ਓਕੇ। ਹੂੰ। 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 ਹੂੰ।
ਤੇ ਐਵੇਂ ਨਹੀਂ ਕਿ ਵੀ ਆਪਾਂ ਪਹਿਲੇ ਸਾਲ ਹੀ ਕੋਈ ਚੀਜ਼ ਬੀਜੀ ਤੇ ਉਹਨੂੰ ਆਪਾਂ ਕਹਿ ਦਈਏ ਵੀ ਹਾਂ ਇਹ ਔਰਗੈਨਿਕ ਹੈ, ਐਵੇਂ ਨਹੀਂ ਹੁੰਦਾ ਗਾ।
ਔਰਗੈਨਿਕ ਹੋ ਗਿਆ। ਹੂੰ।
ਤੇ ਬਾਕੀ ਪੋਸੀਬਿਲਿਟੀ ਇਹਦੀ ਬਹੁਤ ਘੱਟ ਹੈ, ਬਹੁਤ ਮਿਹਨਤ ਲੱਗਦੀ ਹੈ।
ਹੂੰ।
ਫਿਰ ਜਾ ਕੇ ਤੀਸਰੇ ਚੌਥੇ ਪੰਜਵੇਂ ਸਾਲ ਜਾ ਕੇ ਕਿਤੇ ਤੁਹਾਡਾ ਰੂਟੀਨ ਬਣਦਾ, ਤੁਸੀਂ ਚੀਜ਼ਾਂ ਸਿੱਖਦੇ ਆ ਮੁਸ਼ਕਲਾਂ ਚੋਂ ਨਿਕਲ ਕੇ, ਫਿਰ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਹਾਂ ਆਹ ਪ੍ਰੋਡਕਟ ਔਰਗੈਨਿਕ ਹੈ।
ਹੂੰ। ਹੂੰ। ਔਰਗੈਨਿਕ ਹੈਗਾ।
ਹਾਂਜੀ।
ਜਿਵੇਂ ਬਾਈ ਜੀ ਨੇ ਦੱਸਿਆ ਹਨਾ ਵੀ ਦੋ ਤੋਂ ਤਿੰਨ ਸਾਲ ਤਾਂ ਮੈਨੂੰ ਇਹੀ ਲੱਗ ਗਏ ਸਾਬਤ ਕਰਨ ਵਾਸਤੇ, ਸਰਟੀਫਿਕੇਟ ਲੈਣ ਵਾਸਤੇ ਵੀ ਮੈਂ ਔਰਗੈਨਿਕ ਹੋ ਗਿਆ ਖੇਤ।
ਹਾਂਜੀ। ਹਾਂਜੀ। ਹਾਂਜੀ।
ਵੀ ਪਹਿਲੇ ਆਪਾਂ ਜਿਹੜੇ ਪਹਿਲਾਂ ਕਹਿ ਦਿੰਦੇ ਬਈ ਇੱਕ ਸਾਲ ਉੱਪਰੋਂ ਆਪਾਂ ਛਿੜਕ ਨੂੰ ਛੱਡਤੀ ਹਨਾ ਚੀਜ਼, ਲੱਸੀ ਛਿੜਕ ਕੇ ਕਹਿਤੀ ਜਾਂ ਆਪਾਂ ਬਾਇਓ ਦਾ ਪਾ ਕੇ ਔਰਗੈਨਿਕ ਹੋ ਗਿਆ, ਉਹ ਔਰਗੈਨਿਕ ਨਹੀਂ ਹੁੰਦੀ।
ਹਾਂਜੀ।
ਔਰਗੈਨਿਕ ਕਰਨ ਵਾਸਤੇ ਦੋ ਤਿੰਨ ਸਾਲ ਦਾ ਸਮਾਂ ਲੱਗਦਾ।
ਹਾਂਜੀ। ਹਾਂਜੀ।
ਤੇ ਬਾਈ ਮਾੜਾ ਜਿਹਾ ਚੱਲ ਕੇ ਆਪਾਂ ਦਿਖਾ ਦਈਏ ਨਾ, ਜਿਵੇਂ ਹੁਣ ਤੁਸੀਂ ਸਬਜ਼ੀਆਂ ਦਾ ਇਹ ਕੀਤਾ, ਤੁਹਾਡੇ ਸ਼ਾਰਟ ਵਿਖਾ ਦਿੰਦੇ ਆ ਬਾਈ ਆਪਾਂ, ਜਿਵੇਂ ਠੀਕ ਆ ਬੈਂਗਣ ਵਗੈਰਾ, ਗਾਜਰਾਂ ਵਗੈਰਾ, ਬੰਦ ਗੋਭੀ, ਸਾਰੀ ਇਹ ਔਰਗੈਨਿਕ ਜਿਹੜੀ ਬਾਈ ਮਾਰਕੀਟਿੰਗ ਕਰਦਾ।
ਹਾਂਜੀ। ਹਾਂਜੀ।
ਬਾਈ ਇਹ ਮਾਰਕੀਟਿੰਗ ਜਿਹੜੀ ਤੁਸੀਂ ਕਰਦੇ ਆ, ਇਹ ਆਪ ਤੁਸੀਂ ਮੰਡੀ ਮੈਂ ਦੇਖਿਆ ਵੀ ਜਿਵੇਂ ਤੁਸੀਂ ਕਹਿੰਦੇ ਵੀ ਅਸੀਂ ਘਰਾਂ 'ਚ ਬੰਦੇ ਗਏ ਹੁਣ ਆਪਣੇ ਲੈ ਗਏ ਹਨਾ ਰੇਹੜੀ ਤੇ, ਕਿਵੇਂ ਪਹਿਲੇ ਦਿਨ ਹੀ ਸਟਾਰਟਿੰਗ ਜਿਵੇਂ ਤੁਸੀਂ ਕੀਤਾ, ਮੰਨ ਕੇ ਚੀਜ਼ ਤਿਆਰ ਹੋ ਗਈ, ਮੰਡੀ 'ਚ ਲੈ ਕੇ ਗਏ, ਮੰਡੀ 'ਚ ਕੀ ਮਿਲਿਆ ਉੱਥੇ ਪ੍ਰੋਸੈਸ, ਕਿ ਉਦੋਂ ਬਾਅਦ ਘਰਾਂ 'ਚ ਜਿਹੜਾ ਮਿਲਿਆ ਹੰਗਾਰਾ ਸਾਰੇ ਘਰਾਂ 'ਚ?
ਹਾਂਜੀ। ਹਾਂਜੀ। ਹਾਂ, ਹਾਂਜੀ। ਹਾਂਜੀ। ਨਹੀਂ, ਮੰਡੀ 'ਚ ਤਾਂ ਅਸੀਂ ਜਿਵੇਂ ਬੀਜਣਾ ਸ਼ੁਰੂ ਕੀਤਾ ਸੀ, ਪਹਿਲੇ ਦਿਨ ਹੀ ਬੋਲੀ ਤੇ ਨਹੀਂ ਲੈ ਕੇ ਗਏ ਸੀਗੇ।
ਹੂੰ।
ਜਿਵੇਂ ਮੰਡੀ ਥੋੜ੍ਹੇ ਬਹੁਤ ਜਾਣਕਾਰ ਸੀਗੇ ਦੁਕਾਨਾਂ ਵਾਲੇ, ਅਸੀਂ ਉਹਨਾਂ ਦੇ ਭੇਜਿਆ ਅਤੇ ਪ੍ਰੋਡਕਟ, ਔਰਗੈਨਿਕ ਪ੍ਰੋਡਕਟ ਨੂੰ ਤੁਸੀਂ ਜਦੋਂ ਵੀ ਯੂਜ਼ ਕਰੋਗੇ, ਸਬਜ਼ੀ ਆ ਮੰਨ ਲਓ, ਤੁਸੀਂ ਇਹਨੂੰ ਖਾਓਗੇ ਤਾਂ ਸਵਾਦ ਹੀ ਦੱਸ ਦੂਗਾ ਤੁਹਾਨੂੰ ਕਿ ਔਰਗੈਨਿਕ ਹੈ।
ਹੂੰ। ਹੂੰ। ਪਤਾ ਲੱਗੂਗਾ। ਹਾਂ ਜਿਹੜੀ
ਤਾਂ ਫਿਰ ਉਹ ਅੱਗੇ ਦੀ ਅੱਗੇ ਮਾਊਥ ਪਬਲਿਸਿਟੀ ਹੁੰਦੀ ਗਈ ਅਤੇ ਸਾਨੂੰ ਕਿਸੇ ਨੂੰ ਕਦੇ ਕੁਛ ਕਹਿਣਾ ਨਹੀਂ ਪਿਆ ਵੀ ਹਾਂ ਅਸੀਂ ਔਰਗੈਨਿਕ ਫਾਰਮਿੰਗ ਕਰਦੇ ਹਾਂ, ਸਾਡੇ ਤੋਂ ਤੁਸੀਂ ਕੁਛ ਖਰੀਦੋ, ਕਿਉਂਕਿ ਲੋਕੀ ਖੁਦ ਦੱਸਦੇ ਆ ਹੁਣ।
ਹੂੰ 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 ਸਵਾਦ ਦੱਸਦਾ।
ਹਾਂ, ਜਿਵੇਂ ਘਰੇ ਕੋਈ ਆਇਆ, ਰੋਟੀ ਦਾਲ ਬਣੀ ਆ ਨਾ, ਕੋਈ ਪੁੱਛਦੇ ਕਿ ਵੀ ਦਾਲ ਬਹੁਤ ਸਵਾਦ ਹੈ, ਕਿੱਥੋਂ ਲਿਆਂਦੀ ਤੁਸੀਂ?
ਹੂੰ ਕਿੱਥੋਂ ਲਿਆਂਦੀ ਹੈ?
ਤਾਂ ਉਹ ਸਾਨੂੰ ਕਹਿੰਦੇ ਵੀ ਸਾਡੇ ਰਿਸ਼ਤੇਦਾਰਾਂ ਨੂੰ ਵੀ ਦਿਓ ਤੁਸੀਂ।
ਠੀਕ ਹੈ,
ਤਾਂ ਹੁਣ ਤਾਂ ਇਹ ਵੀ ਉਹ ਡਿਮਾਂਡ ਪੂਰੀ ਕਰਨੀ ਔਖੀ ਹੈ।
ਔਖੀ ਹੈ ਕਿਉਂਕਿ ਉਹੀ ਗੱਲ ਆ ਗਈ, ਜੇ ਆਪਾਂ ਦੇਖੀਏ ਔਰਗੈਨਿਕ ਆਪਾਂ ਕਹਿ ਕੇ ਤਿਆਰ ਕਰ ਲਈ, ਪਰ ਇਹਦਾ ਬਲਕ 'ਚ ਤਿਆਰ ਕਰਨਾ ਬਹੁਤ ਵੱਡੀ ਗੱਲ ਹੈ ਹਨਾ।
ਹਾਂਜੀ। ਹਾਂਜੀ, ਬਹੁਤ ਔਖਾ, ਬਹੁਤ ਵੱਡੀ ਗੱਲ ਹੈ।
ਇੱਕ ਡ੍ਰਿਪ ਜਿਹੜਾ ਕਰਨਾ ਸਿਸਟਮ, ਥੋੜ੍ਹਾ ਜਿਹਾ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਰਾਜਸਥਾਨ 'ਚ, ਜੇ ਆਪਾਂ ਦੇਖੀਏ ਤਾਂ ਮੇਨ ਪ੍ਰੋਬਲਮ ਇਹ ਹੈਗੀ ਆ।
ਹਾਂਜੀ। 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 ਪ੍ਰੋਬਲਮ ਤਾਂ ਨਹੀਂ ਆਪਾਂ ਕਹਿ ਸਕਦੇ, ਆਪਾਂ ਇਹ ਕਹਿੰਦੇ ਪਾਣੀ ਆਪਣੇ ਕੋਲ ਹੈਗਾ, ਪਰ ਆਪਾਂ ਉਹਨੂੰ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰਦੇ ਹੈਗੇ ਪਾਣੀ।
ਹੂੰ ਜਿਵੇਂ ਹੈਗਾ ਪਰ ਹੂੰ ਯੂਜ਼ ਨਹੀਂ ਕਰਨਾ ਹੁੰਦਾ,
ਹਾਲਾਂਕਿ ਆਪਣੇ ਮੈਂ ਤਾਂ ਇਹ ਮੰਨਦਾ ਕਿ ਜਿੰਨਾ ਪਾਣੀ ਆਪਣੇ ਕੋਲ ਹੈਗਾ ਇੱਥੇ, ਸਾਡੇ ਕੋਲ ਬਹੁਤ ਆ ਪਾਣੀ, ਪਰ ਆਪਾਂ ਮਿਸਯੂਜ਼ ਬਹੁਤ ਜ਼ਿਆਦਾ ਕਰਦੇ ਹਾਂ।
ਬਹੁਤ ਹੈ, ਘੱਟ ਨਹੀਂ। ਸਾਡੇ ਤਾਂ ਕਹਿ ਦਿੰਦੇ ਆ ਨਾਲੇ ਮੋਟਰਾਂ 'ਚ ਸੁੱਚ ਛੱਡਣੀ ਆ, ਨਹਿਰੀ ਸਾਡੇ ਬਹੁਤ ਘੱਟ ਲੱਗਦਾ, ਹਾਲਾਂਕਿ ਕਿਉਂਕਿ ਮੰਗ ਨਹੀਂ ਕਰਦੇ ਨਹਿਰੀ ਹੈ ਨਾ, ਜਿੰਨਾ ਕੁ ਆਉਂਦਾ ਜਿੱਥੇ ਟੇਲਾਂ ਤੱਕ ਪਹੁੰਚਦਾ ਹੀ ਨਹੀਂ, ਅਤੇ ਪਰ ਸਾਡੇ ਫਿਰ ਵੀ ਡੂੰਘਾਈ 'ਚ ਜਾ ਰਿਹਾ ਪਾਣੀ, ਸਾਡੇ ਕਦਰ ਨਹੀਂ ਕਰਦੇ।
ਹਾਂ। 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 ਹਾਂਜੀ। ਹਾਂਜੀ। ਹਾਂ।
ਮੈਂ ਇਹ ਸੱਚਾਈ ਆ, ਤਰਾਸਦੀ ਆ ਪੰਜਾਬ ਦੀ, ਇਹ ਭਾਵੇਂ ਗੁੱਸਾ ਕਰਨ ਵੀ ਕਹਿ ਦਿੰਦੇ ਰਾਜਸਥਾਨ 'ਚ ਸਾਨੂੰ ਕਮੈਂਟ ਵੀ ਕਰਦੇ ਆ ਵੀ ਜਾ ਕੇ ਤੁਸੀਂ ਨਿੰਦਣ ਲੱਗ ਜਾਂਦੇ ਆ, ਇਹ ਨਿੰਦਦੇ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਬਾਈ ਵਰਗਿਆਂ ਨੇ ਦੱਸਿਆ ਬਾਈ ਉਧਰ ਵੱਡਾ ਡੈਮ ਬਣਿਆ ਹੋਇਆ ਅਤੇ ਅੱਗੇ ਛੋਟੀ ਡਿੱਗੀ ਵੀ ਬਣੀ ਹੋਈ ਆ, ਅਤੇ ਦੋ ਮੁਰੱਬੇ ਤੁਸੀਂ ਆਪ ਹੀ ਕੈਲਕੂਲੇਟ ਕਰ ਲਓ, ਮੈਨੂੰ ਲੱਗਦਾ ਪੰਜ ਕੁ ਦਾ ਹੈ ਨਾ।
ਹਾਂਜੀ। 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 ਹਾਂ, ਸਾਨੂੰ ਇਹ ਜਿਵੇਂ ਪੰਦਰਾਂ ਦਿਨਾਂ ਦੇ ਵਿੱਚ ਲਗਭਗ ਇੱਕ ਮਰਬੇ ਪਿੱਛੇ ਕੋਈ ਅੱਠ ਨੌ ਲੱਖ ਲੀਟਰ ਮਿਲਦਾ ਪਾਣੀ, ਅਤੇ ਅੱਠ ਨੌ ਲੱਖ ਲੀਟਰ ਪਾਣੀ ਨਾਲ ਅਸੀਂ ਆਈਸ ਜਿਵੇਂ ਇੱਕ ਮਰਬੇ ਦੇ ਵਿੱਚ ਸਾਰਾ ਕੁਛ ਕਰਨਾ ਹੁੰਦਾ।
ਹੂੰ ਠੀਕ ਹੈ, ਠੀਕ ਹੈ,
ਪਰ ਅਗਰ ਅਸੀਂ ਉਵੇਂ ਹੀ ਫਲੱਡ ਇਰੀਗੇਸ਼ਨ ਉਵੇਂ ਹੀ ਸਾਰਾ ਕੁਛ ਕਰੀਏ, ਫਿਰ ਤਾਂ ਕੁਛ ਵੀ ਨਹੀਂ।
ਫਿਰ ਨਹੀਂ ਨਹੀਂ ਕੁਛ ਵੀ ਤਿਆਰ ਹੁੰਦਾ।
ਅਤੇ ਅਸੀਂ ਜਿਵੇਂ ਹੁਣ ਸੱਤ ਅੱਠ ਕਿੱਲੇ ਬਾਗ ਹੈ, ਸਾਰਾ ਡਰਿਪ ਇਰੀਗੇਸ਼ਨ 'ਤੇ ਹੈ।
ਕਿੰਨੂ ਤੇ ਵੀ ਹਾਂ ਡ੍ਰਿਪ ਇਰੀਗੇਸ਼ਨ ਹੈ।
ਗੰਨਾ ਡਰਿਪ ਇਰੀਗੇਸ਼ਨ 'ਤੇ ਸੀਗਾ, ਹੁਣ ਅਸੀਂ ਇਹਨੂੰ ਫਲੱਡ 'ਤੇ ਕਰਤਾ, ਪਰ ਇਹ ਛੇ ਸੱਤ ਮਹੀਨੇ ਡਰਿਪ ਇਰੀਗੇਸ਼ਨ 'ਚ ਰਿਹਾ।
ਹੂੰ ਠੀਕ ਹੈ।
ਸਬਜ਼ੀਆਂ ਸਾਰੀਆਂ ਡਰਿਪ ਇਰੀਗੇਸ਼ਨ 'ਚ, ਅਤੇ ਹੁਣ ਸਪ੍ਰਿੰਕਲਰ ਲੱਗੇ ਹੋਏ ਇਹਦੇ ਵਿੱਚ।
ਹੂੰ ਹੂੰ ਠੀਕ ਹੈ।
ਅਤੇ ਦੂਸਰੀ ਚੀਜ਼ ਇਹ ਹੁੰਦੀ ਹੈ, ਇਹਦੇ ਨਾਲ ਗਰੋਥ ਵੀ ਜ਼ਿਆਦਾ ਹੁੰਦੀ ਹੈ, ਕਿਉਂਕਿ ਇੱਕ ਪ੍ਰੋਪਰ ਜਿਵੇਂ ਹੁਣ ਰਾਈਜ਼ਡ ਬੈੱਡ 'ਤੇ ਕੀਤਾ ਹੋਇਆ ਆਪਾਂ ਸਬਜ਼ੀਆਂ ਸਾਰੀਆਂ, ਸਪ੍ਰਿੰਕਲਰ ਲੱਗੇ ਹੋਏ, ਇੱਕ ਐਰੀਏਸ਼ਨ ਰਹਿੰਦਾ ਉਹਦੇ ਵਿੱਚ ਹਵਾ ਦਾ, ਜੜ੍ਹਾਂ ਸਾਹ ਲੈਂਦੀਆਂ ਰਹਿੰਦੀਆਂ, ਮਾਈਕਰੋ ਔਰਗੈਨਿਜ਼ਮ, ਉਹਨਾਂ ਨੂੰ ਵੀ ਕੰਮ ਕਰਨ ਵਾਸਤੇ ਅੰਦਰ ਵਧੀਆ ਐਨਵਾਇਰਮੈਂਟ ਚਾਹੀਦਾ।
ਹੂੰ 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 ਓਕੇ। ਹੂੰ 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 ਸਮਾਂ ਮਿਲਦਾ ਉਹਨੂੰ ਉਹ ਚੀਜ਼ ਦਾ।
ਉਹ ਐਨਵਾਇਰਮੈਂਟ ਇਹਨਾਂ ਨੂੰ ਉਹ ਇਹੋ ਜਿਹੀ ਜਗ੍ਹਾ 'ਚ ਹੀ ਮਿਲੂਗਾ, ਆਪਾਂ ਭਰ ਕੇ ਪਾਣੀ ਲਾ ਦਈਏ, ਜਗ੍ਹਾ ਕੰਪੈਕਟ ਕਰ ਦਈਏ, ਹਵਾ ਉਹਦੇ ਵਿੱਚ ਜਾਂਦੀ ਨਹੀਂ ਗੀ।
ਹੂੰ ਜਿਵੇਂ ਆਪਾਂ ਕਣਕ ਨੂੰ ਪਾਣੀ ਟੁੱਟ ਜਾਂਦਾ ਵਾਰੀ ਵਾਰੀ ਤੇ ਉਹ ਦਬ ਜਾਂਦੀ ਹੈ, ਕਿਉਂਕਿ ਉਹਨੂੰ ਫਲੱਡ 'ਚ ਆਪਾਂ ਖੁੱਲ੍ਹਾ ਛੱਡਦੇ ਹਾਂ ਪਾਣੀ, ਜੇ ਉਹੀ ਡ੍ਰਿਪ 'ਤੇ ਕਰਾਂਗੇ ਤਾਂ ਟਿੱਬੇ 'ਤੇ ਵੀ ਹੋ ਜਾਂਦੀ ਆ।
ਹਾਂ, ਦਬ ਜਾਂਦੀ ਹੈ ਬਿਲਕੁਲ। ਹਾਂ। ਹਾਂ, ਬਿਲਕੁਲ ਬਿਲਕੁਲ, ਉਹ ਚੀਜ਼ਾਂ।
ਹੂੰ ਅਤੇ ਜਿਵੇਂ ਇਹ ਮੈਂ ਦੇਖ ਰਿਹਾ ਗਾ ਗੰਨੇ ਦੀ ਪਰਾਲ ਵੀ ਤੁਸੀਂ ਰੱਖੀ ਬੈਠੇ ਹੈ ਨਾ, ਅਤੇ ਉੱਧਰ ਵੀ ਕੁਤਰਾ ਉਹ ਹੈਗਾ ਮੈਨੂੰ ਲੱਗਦਾ ਸਬਜ਼ੀਆਂ ਦਾ, ਉਹ ਨਰਮੇ ਦੀ ਛੜੀਆਂ ਦਾ ਆ ਗਿਆ।
ਹਾਂਜੀ। ਹਾਂਜੀ। ਹਾਂ, ਇਹ ਤਾਂ ਕੁਤਰਾ ਨਰਮੇ ਦੀਆਂ ਛਿਟੀਆਂ ਦਾ। ਹਾਂਜੀ।
ਠੀਕ ਹੈ, ਇਹਦਾ ਫਿਰ ਇਹ ਯੂਜ਼ ਕਰਦੇ ਆ ਕਿਤੇ, ਜਿਵੇਂ ਠੰਡ 'ਚ ਪਾਉਣਾ ਪੈਂਦਾ ਉੱਪਰ ਵਗੈਰਾ ਜਾਂ?
ਹਾਂ, ਇਹ ਇਹ ਨਹੀਂ, ਇਹਦੇ 'ਚ ਤਾਂ ਠੰਡ ਵਾਸਤੇ ਤਾਂ ਜਿਵੇਂ ਆਪਾਂ ਲਾ ਦਈਦੀ ਆ, ਹਾਂ, ਪੋਲੀਸ਼ੀਟ ਲਾ ਦਈਦੀ ਆ।
ਅੱਛਾ ਠੀਕ ਹੈ, ਪੋਲੀਥੀਨ ਆ ਜਾਂਦਾ। ਠੀਕ ਹੈ, ਇਹ ਲੱਗ ਜਾਂਦੀ ਹੈ। ਹੂੰ
ਹਾਂ, ਇਹਦਾ ਤਾਂ ਬਾਇਓਚਾਰ ਬਣਾ ਦਈਦਾ, ਜਿਵੇਂ ਉਹਦੇ 'ਚ ਪਾ ਕੇ ਬਾਇਓਚਾਰ ਯੂਨਿਟ ਹੈਗੀ ਆ, ਉਹਦੇ 'ਚ ਬੰਦ ਕਰਕੇ ਚਾਰ ਚੁਫੇਰਿਓਂ ਉੱਤੋਂ ਅੱਗ ਲਾ ਕੇ ਉੱਤੇ ਵੀ ਇਹਦੇ ਢੱਕਣ ਲਾ ਕੇ ਬੰਦ ਕਰ ਦਈਦਾ।
ਅੱਛਾ, ਉਹ ਪੱਠਾ ਬਣਾਇਆ ਹੋਇਆ ਜਿਹੜਾ, ਠੀਕ ਹੈ, ਜਿਵੇਂ ਕੱਚਾ ਕੋਲਾ ਆਪਾਂ ਤਿਆਰ ਕਰਦੇ ਹਾਂ।
ਕੱਚਾ ਕੋਲਾ ਟਾਈਪ ਹੋ ਗਿਆ ਇਹ।
ਹਾਂ, ਉਹ ਚੀਜ਼ ਹੋ ਗਈ।
ਇਹਨੂੰ ਦੋ ਕੁ ਦਿਨ ਲੱਗਦੇ ਆ ਬਣਨ 'ਚ।
ਠੀਕ ਹੈ।
ਫਿਰ ਉਹਨੂੰ ਤੁਸੀਂ ਜਿਵੇਂ ਜਿਵੇਂ ਆਹ ਰੂੜੀ ਸਾਰੀ ਇਕੱਠੀ ਕੀਤੀ ਪਈ ਹੈ, ਇਹਨੂੰ ਹੁਣ ਪਾਣੀ ਪਾਈ ਜਾਂਦੇ ਨੂੰ ਗਲਣ ਵਾਸਤੇ ਛੱਡਿਆ ਹੋਇਆ।
ਠੀਕ ਹੈ। ਹੂੰ
ਫਿਰ ਇਹਨੂੰ ਪਲਟਾਂਗੇ ਦੋ ਤਿੰਨ ਵਾਰੀ, ਪਲਟ ਕੇ ਫਿਰ ਉਹਦੇ ਵਿੱਚ ਜਿਵੇਂ ਬਾਇਓਚਾਰ ਤੁਸੀਂ ਵਿੱਚ ਇਹਦੇ ਮਿਕਸ ਕਰ ਦਿਓ ਸਾਰਾ।
ਹੂੰ ਠੀਕ ਹੈ।
ਮਿਕਸ ਕਰਕੇ ਤੁਸੀਂ ਬਾਗ 'ਚ ਪਾਓ, ਹੋਰ ਜਿੱਥੇ ਵੀ ਤੁਸੀਂ ਪਾਉਣਾ ਕਿਸੇ ਵੀ ਖੇਤ 'ਚ।
ਵਰਮੀ ਕੰਪੋਸਟ ਵਗੈਰਾ ਵੀ ਕਰ ਸਕਦੇ ਆ, ਹੈਗਾ ਯੂਨਿਟ ਉਹ ਵੀ ਲੱਗਿਆ ਹੋਇਆ ਗਰਮੀ 'ਚ, ਹਾਂ ਕਰ।
ਉਹ ਵਰਮੀ ਕੰਪੋਸਟ ਦਾ ਵੀ ਯੂਨਿਟ ਹੈਗਾ ਆਪਣੇ ਕੋਲੇ, ਉਹ ਲੱਗਿਆ ਹੋਇਆ। ਹੁਣ ਸਰਦੀਆਂ 'ਚ ਬੰਦ ਹੋ ਜਾਂਦਾ, ਸਰਦੀਆਂ 'ਚ ਅਸੀਂ ਕੱਢ ਦਿੰਦੇ ਹਾਂ ਤੇ ਫਰਵਰੀ 'ਚ ਫਿਰ ਸ਼ੁਰੂ ਕਰ ਦਈਦਾ ਦੂਸਰੀ ਵਾਰ।
ਠੀਕ ਹੈ।
ਹਾਂਜੀ।
ਤੇ ਜਿਵੇਂ ਬਾਈ ਦੇ ਸਾਰਾ ਸਿਸਟਮ ਤੁਹਾਨੂੰ ਬਾਕੀ ਆਪਾਂ ਤੁਰ ਫਿਰ ਕੇ ਦਿਖਾਉਂਦੇ ਆ, ਕਿਉਂਕਿ ਮੁਰਗੇ ਵਗੈਰਾ ਵੀ ਰੱਖੀਆਂ ਹੋਈਆਂ ਹਨਾ। ਤੇ ਇਹ ਫਿਰ ਬਾਈ ਆਂਡੇ ਵਗੈਰਾ ਕੋਈ ਘਰੇ ਹੀ ਕਿ ਸੇਲ ਕਰਦੇ ਆ?
ਇਹ ਸੇਲ ਨਹੀਂ, ਸੇਲ ਕਰਨ ਵਾਸਤੇ। ਹਾਂਜੀ, ਸੇਲ ਐਰਕੀ ਤਾਂ ਥੋੜ੍ਹੀਆਂ ਸਾਡੇ ਕੋਲੇ, ਵੈਸੇ ਅਸੀਂ ਪੰਜ ਸੌ ਰੱਖਦੇ ਹਾਂ।
ਠੀਕ ਹੈ, ਇਹ ਵੀ ਹੂੰ ਰੱਖਦੇ ਆ।
ਹਾਂ
ਤੇ ਬਾਕੀ ਗੱਲ ਇਹ ਆ ਬਾਈ, ਦਿਖਾਉਣ ਦਾ ਜਿਹੜਾ ਮਕਸਦ ਇਹੀ ਹੁੰਦਾਗਾ, ਚੀਜ਼ ਉਹ ਦਿਖਾਓ ਬਾਈ ਕੈਮਰੇ ਤੇ ਸਾਡੇ ਮਾਧਿਅਮ ਰਾਹੀਂ ਅਸੀਂ ਤਾਂ ਵੀਡੀਓ ਪਾ ਦੇਣੀ ਹੈ ਨਾ, ਪਰ ਜੇ ਤੁਹਾਡੇ ਤਾਈਂ ਚੰਗੀ ਚੀਜ਼ ਨਾ ਪਹੁੰਚੀ, ਚੰਗੀ ਜਾਣਕਾਰੀ ਨਾ ਪਹੁੰਚੀ ਤਾਂ ਉਹਦਾ ਕੋਈ ਫਾਇਦਾ ਨਹੀਂ, ਸਾਡਾ ਵੀ ਕੋਈ ਫਾਇਦਾ ਨਹੀਂਗਾ। ਇੱਥੇ ਮੰਨ ਕੇ ਚਲੋ ਅਸੀਂ ਗੇੜਾ ਕੱਢ ਕੇ ਮੁੜ ਜਾਂਗੇ, ਗੱਪ ਮਾਰ ਕੇ ਵੀਡੀਓ ਪਾ ਜਾਂਗੇ।
ਹਾਂਜੀ
ਇਹ ਮਿੱਟੀ ਹੁਣ ਬਾਈ ਔਰਗੈਨਿਕ ਕਹਿ ਸਕਦੇ ਵੀ ਹੋ ਗਈ ਹੈ ਇਹ।
ਹਾਂਜੀ, ਬਿਲਕੁਲ ਕਹਿ ਸਕਦੇ ਹਾਂ, ਕਿਉਂ ਨਹੀਂ। ਹਾਂਜੀ
ਹੂੰ, ਇਹ ਮਿੱਟੀ ਬਾਈ ਔਰਗੈਨਿਕ ਹੋ ਗਈ ਆ। ਤੇ ਬਾਕੀ ਸਾਰੀਆਂ ਦਾਲਾਂ ਛੋਲੇ ਵਗੈਰਾ ਬਾਈ ਸਾਰੇ ਜਿਹੜੇ ਉਹ ਵੀ ਬੀਜਦੇ ਹੋ ਤੁਸੀਂ?
ਹਾਂ ਬਿਲਕੁਲ। ਦਾਲਾਂ ਸਾਡੇ ਕੋਲ ਜਿਵੇਂ ਮੂੰਗੀ, ਮਾਂਹ, ਮੋਠ ਅਤੇ ਮਸਰ, ਛੋਲਿਆਂ ਦੀਆਂ ਕਾਬਲੀ ਛੋਲੇ, ਕਾਲੇ ਛੋਲੇ, ਹਰੇ ਛੋਲੇ, ਸਰ੍ਹੋਂ, ਚਿੱਟੀ ਸਰ੍ਹੋਂ, ਕਾਲੀ ਸਰ੍ਹੋਂ ਅਤੇ ਗੁੜ ਹੋ ਗਿਆ, ਸਬਜ਼ੀਆਂ ਹੋ ਗਈਆਂ, ਕਣਕ ਹੋ ਗਈ।
ਹੂੰ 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 ਮੈਨੂੰ ਲੱਗਦਾ ਵੀ ਕੱਲਾ ਨੂਣ ਮਿਰਚ ਉਹ ਨੂਣ ਹੀ ਰਹਿ ਗਿਆ, ਨਮਕ ਰਹਿ ਗਿਆ ਕੱਲਾ, ਜੇ ਆਪਾਂ ਸਹੀ ਗੱਲ ਕਰੀਏ ਤਾਂ।
ਹਾਂ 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 ਹਾਂਜੀ ਹਾਂਜੀ
ਕਿਉਂਕਿ ਇਹ ਗੱਲ ਆ ਵੀ ਜੱਟ ਦੇ ਪੁੱਤ ਨੂੰ ਕਹਿੰਦੇ ਹੁੰਦੇ ਆ ਵੀ ਕੱਲਾ ਨੂਣ ਆ ਜਿਹੜਾ ਉਹ ਬਾਜ਼ਾਰੋਂ ਲੈ ਸਕਦਾ, ਡਲੇ ਵਾਲਾ ਉਹ ਵੀ ਘਰੇ ਪੀਸ ਲੇ, ਤੇ ਬਾਕੀ ਜੇ ਬਾਜ਼ਾਰੋਂ ਲੈਣ ਜਾਂਦਾ ਸਬਜ਼ੀਆਂ ਫਿਰ ਉਹ ਉਹਦੇ ਲਈ ਮਾੜੀ ਗੱਲ ਆ ਹਨਾ।
ਹਾਂਜੀ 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 ਹਾਂਜੀ।
ਤੇ ਪਰ ਇਹਨਾਂ ਦੀ ਜਿਹੜੀ ਹੈਗੀ ਆ ਬਾਈ ਧੰਨਵਾਦ ਆ, ਕਿਉਂਕਿ ਖਾਸ ਕਰਕੇ ਰਾਜਸਥਾਨ ਵਾਲੇ, ਠੀਕ ਆ। ਇਹ ਕਿਹੜਾ ਹੈਗਾ ਆਪਣਾ ਛੇ ਅਠੱਤੀ ਐਫ, ਅਠੱਤੀ ਐਫ ਚ ਆਪਾਂ ਖੜੇ ਹਾਂ, ਜ਼ਿਲ੍ਹਾ ਸ਼੍ਰੀ ਗੰਗਾਨਗਰ ਹੀ ਮੈਨੂੰ ਲੱਗਦਾ ਨਾ,
ਇਹ ਅਠੱਤੀ ਐਫ। ਹਾਂਜੀ। ਜ਼ਿਲ੍ਹਾ ਗੰਗਾਨਗਰ, ਤਹਿਸੀਲ ਕਰਨਪੁਰ।
ਤਹਿਸੀਲ ਕਰਨਪੁਰ। ਤੇ ਇੱਥੋਂ ਬਾਈ ਤੁਸੀਂ ਜਿਹੜੇ ਤੁਹਾਡੇ ਲਈ ਤਾਂ ਇਹ ਵਰਦਾਨ ਆ ਬਾਈ ਇੱਥੇ, ਠੀਕ ਆ, ਤੁਹਾਡੇ ਲਈ ਜਿਹਨੇ ਚੰਗਾ ਖਾਣਾ, ਜਿਹਨੇ ਜ਼ਿੰਦਗੀ ਆਪਦੀ ਜਿਉਣੀ ਚਾਹੁੰਦਾ, ਮੈਂ ਤਾਂ ਇਹ ਕਹੂੰਗਾ ਜਿਹੜਾ ਆਪਦੀ ਜ਼ਿੰਦਗੀ ਜਿਉਣਾ ਚਾਹੁੰਦਾ ਚੰਗੀ ਟਾਈਮ ਹੋਰ ਕਹਿੰਦੇ ਹੁੰਦੇ ਉਮਰ ਵਧਾਉਣੀ ਚਾਹੁੰਦਾ ਤਾਂ ਬਾਈ ਕੋਲੇ ਇੱਥੇ ਗੇੜਾ ਕੱਢ ਜਿਆ ਕਰੋ, ਨਾਲੇ ਸਬਜ਼ੀ ਲੈ ਜਾ ਕਰੋ।
ਹਾਂਜੀ ਬਿਲਕੁਲ।
ਤੇ ਨਹੀਂ ਬਾਈ ਦੱਸਦੇ ਵੀ ਜਿਵੇਂ ਘਰਾਂ 'ਚ ਮੈਂ ਆ ਹੁਣੀ ਗਈ ਆ ਤੁਹਾਡੇ ਸਾਹਮਣੇ, ਅਸੀਂ ਕੋਲੇ ਖੜ ਕੇ ਪਵਾਇਆ ਸੀ, ਆਏ ਸੀਗੇ ਤੁਰੰਤ ਹੀ, ਤੇ ਬਾਈ ਜੀ ਸਿੱਧਾ ਕਿਉਂਕਿ ਬਿਜੀ ਸੀ ਅਸੀਂ ਵੇਟ ਕੀਤੀ, ਤੇ ਬਾਈ ਨੇ ਸਬਜ਼ੀਆਂ ਪੈਕ ਕਰਕੇ ਜਿਹੜੀਆਂ ਉੱਥੇ ਘਰੋਂ ਘਰੀ ਭੇਜਤੀਆਂ। ਤੇ ਬਾਈ ਮੈਨੂੰ ਲੱਗਦਾ ਵੀ ਜਿਹੜਾ ਗੁੜ ਹੋ ਗਿਆ ਜਿਵੇਂ ਤੁਸੀਂ ਦੱਸੀ ਜਾਂਦੇ ਸੀ ਨਾ, ਤੇ ਆਹ ਜਿਹੜੀਆਂ ਤੁਸੀਂ ਕਣਕ ਬੀਜੀ ਹੈ ਤਾਂ ਪਹਿਲਾਂ ਐਡਵਾਂਸ ਬੁਕਿੰਗ ਆ, ਤੇ ਜਿੰਨਾ ਕੁ ਹੈਗਾ ਬਾਈ ਪੂਰਾ ਕਰ ਸਕਦੇ।
ਐਡਵਾਂਸ ਬੁਕਿੰਗ, ਹਾਂ ਬਿਲਕੁਲ। ਹਾਂਜੀ।
ਜੇ ਬਾਈ ਕਿਸੇ ਨੇ ਇਹ ਤੋਂ ਬਾਅਦ ਥੋੜ੍ਹੇ ਕੋਈ ਵੀਡੀਓ 'ਚ ਕਰਾਉਣੀ ਚਾਹੁੰਦਾ ਹੋਵੇ ਇਹ ਤੋਂ ਬਾਅਦ,
ਹੈ ਤਾਂ ਮੁਸ਼ਕਿਲ ਹੈ, ਪਰ ਹਾਂ ਕੋਈ ਖਾਸ ਕੋਈ ਹੁੰਦਾ ਜਿਵੇਂ ਗੁੜ ਦੀ ਕੋਈ ਖਾਸ ਡਿਮਾਂਡ ਕਿਸੇ ਦਾ ਕੋਈ, ਤਾਂ ਕੋਈ ਦਿੱਕਤ ਵਾਲੀ ਥੋੜ੍ਹੀ ਕੁਆਂਟਿਟੀ 'ਚ, ਥੋੜ੍ਹੀ ਕੁਆਂਟਿਟੀ 'ਚ।
ਹੈ ਤਾਂ ਮੁਸ਼ਕਲ ਹੀ ਆ। ਠੀਕ ਹੈ, ਥੋੜ੍ਹੀ ਕੁਆਂਟੀਟੀ ਪਰਿਵਾਰ ਵਾਸਤੇ ਜੀ ਆਪਾਂ ਕਹਿ ਦਈਏ ਤਾਂ ਹਨਾ, ਕੋਈ ਦੋ ਚਾਰ ਪੰਜ ਜੀ ਆਪਾਂ ਘਰੇ ਹੈਗੇ, ਉਨੀ ਕੁਆਂਟੀਟੀ ਆਪਦੀ ਤੁਸੀਂ ਬੁੱਕ ਕਰਵਾ ਸਕਦੇ ਆ ਬਾਈ ਨੂੰ ਪਹਿਲਾਂ, ਠੀਕ ਆ, ਤੇ ਲਿਆ ਸਕਦੇ ਆ।
ਹਾਂ, ਥੋੜ੍ਹੀ ਕੁਆਂਟਿਟੀ 'ਚ। ਹਾਂਜੀ ਹਾਂਜੀ।
ਗਾਰੰਟੀ ਆਪਣੀ ਆ, ਮੈਂ ਗਾਰੰਟੀ ਦੇ ਸਕਦਾ, ਉਹ ਬੰਦੇ ਗਾਰੰਟੀ ਦੇਣਾ ਨਾ ਜਿਹੜਾ ਮੈਂ ਗਰਾਊਂਡ ਲੈਵਲ ਤੇ ਚੈੱਕ ਕਰਕੇ ਜਾਵਾਂ ਵੀ ਵਾਕਈ ਔਰਗੈਨਿਕ ਆ, ਠੀਕ ਆ। ਜਿਹੜੇ ਬਾਈ ਔਰਗੈਨਿਕ ਕਹਿ ਕੇ ਵੇਚਦੇ ਆ ਉਹਨਾਂ ਨੂੰ ਮੈਂ ਥੋੜ੍ਹਾ ਕਹੂੰਗਾ ਗਰੇਜ ਕਰੋ ਬਾਈ, ਕੋਈ ਫਾਇਦਾ ਨਹੀਂ ਇਹ ਚੀਜ਼ਾਂ ਦਾ ਹਨਾ।
ਨਾਲੇ ਤਾਂ ਜਿਹੜੇ ਇਹੋ ਜਿਹੇ ਬੰਦੇ ਮਿਹਨਤ ਕਰਦੇ ਆ ਉਹਨਾਂ ਦਾ ਅੱਗਾ ਤੁਸੀਂ ਮਾਰਦੇ ਆ ਹਨਾ। ਦੂਜੀ ਗੱਲ ਬਈ, ਜਿਹੜੇ ਨੇ ਪੈਸੇ ਲਾਉਣੇ ਆ ਘਰੇ ਬੈਠੇ ਉਹਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਕਿਵੇਂ ਆ, ਠੀਕ ਆ।
ਹਾਂਜੀ, ਬਿਲਕੁਲ ਬਿਲਕੁਲ।
ਇੱਕ ਆਪਾਂ ਕਹਿ ਤਾ ਲਿਫਾਫੇ 'ਚ ਬੰਦ ਕਰਕੇ ਔਰਗੈਨਿਕ ਕਹਿਤੀ, ਉਹ ਬਾਈ ਬਹੁਤ ਮਾੜੀ ਗੱਲ ਆ। ਤਾਂ ਚੰਗੀ ਚੀਜ਼ ਬਾਈ ਦਿਓ, ਇਹਨਾਂ ਪਾਸੇ ਆਉਣਾ ਪੈਣਾ ਬਾਈ ਹਨਾ।
ਹਾਂਜੀ ਹਾਂਜੀ, ਬਿਲਕੁਲ।
ਜੇ ਆ ਜਾਂਗੇ, ਮੁੜ ਆਵਾਂਗੇ ਆਪਾਂ ਵਿਰਾਸਤੀ ਖੇਤੀ ਆਪਦੀ, ਤਾਂ ਬਚ ਜਾਂਗੇ। ਤੇ ਠੀਕ ਆ, ਬਾਕੀ ਆ ਜਾਓ, ਤੁਹਾਨੂੰ ਚੱਲ ਕੇ ਸਾਰਾ ਜਿਹੜਾ ਹੈਗਾ ਫਾਰਮ ਦਾ ਆਪਾਂ ਗੇੜਾ ਮਰਾਉਂਦੇ ਹਾਂ।
ਹਾਂਜੀ, ਘੁਮਾਓ ਤੁਸੀਂ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਸਮਾਂ ਦਿੱਤਾ ਤੁਸੀਂ, ਧੰਨਵਾਦ।
ਹਾਂਜੀ, ਠੀਕ ਹੈ ਜੀ, ਓਕੇ।